ਪਰ ਗੁਰਮੁਖੋ, ਜਦੋਂ ਬਰਾਤ ਗੁਰੂ ਨਾਨਕ ਪਾਤਸ਼ਾਹ ਦੀ ਆਈ ਨਾ, ਸਭ ਤੋਂ ਵੱਡੀ ਗੱਲ ਲੋਕਾਂ ਨੇ ਜਿਹੜੀ ਵੇਖੀ ਵੀ ਜਿਹੜਾ ਪ੍ਰਾਹੁਣਾ ਵਿਆਹੁਣ ਆਇਆ ਹੈ, ਉਹਦੇ ਵੀ ਗਿੱਟਿਆਂ ਤੱਕ ਚੋਲਾ ਪਾਇਆ ਹੋਇਆ ਹੈ, ਕੇਸਰੀ ਰੰਗ, ਪੀਲੇ ਰੰਗ ਦਾ। ਤੇ ਜਿੰਨੇ ਬਰਾਤੀ ਆਏ ਨੇ, ਰਿਸ਼ਤੇਦਾਰ ਘੱਟ ਲੱਗਦੇ ਨੇ, ਸਾਧੂ ਸੰਤ ਫਕੀਰ ਫੱਕਰ ਸਾਰੇ ਇਕੱਠੇ ਕਰਕੇ ਲੈ ਆਏ। ਗੁਰੂ ਨਾਨਕ ਮਹਾਰਾਜ ਦੀ ਬਰਾਤ ਇਹੋ ਜਿਹੀ ਸੀ, ਜਿੰਨੇ ਸਾਧੂ, ਜਿੰਨੇ ਫਕੀਰ, ਜਿੰਨੇ ਫੱਕਰ ਮਹਾਰਾਜ ਨੇ ਸਾਰੇ ਹੀ ਲੈ ਲਏ ਨਾਲ। ਕਿਸੇ ਦੇ ਲੰਬੀਆਂ ਲੰਬੀਆਂ ਜੜਾਵਾਂ ਨੇ, ਕਿਸੇ ਨੇ ਵਿਭੂਤੀ ਮਲੀ ਹੋਈ ਹੈ, ਕਿਸੇ ਨੇ ਕਮੰਡਲ ਚੁੱਕਿਆ, ਕਿਸੇ ਨੇ ਚਮਟਾ ਚੁੱਕਿਆ। ਉਹ ਸਾਰੇ ਬਾਬੇ ਨਾਨਕ ਦੇ ਵਿਆਹ 'ਚ ਗਏ। ਅਮਲੀਆਂ ਦੇ ਅਮਲੀ ਯਾਰ, ਜੁਆਰੀਆਂ ਦੇ ਜੁਆਰੀ ਯਾਰ, ਸ਼ਰਾਬੀਆਂ ਦੇ ਸ਼ਰਾਬੀ ਯਾਰ, ਫਕੀਰਾਂ ਦੇ ਫਕੀਰ ਯਾਰ। ਉਹ ਕਹਿੰਦੇ, ਮੇਰੇ ਦਾਤਾ ਦੀ ਜੰਜ ਚੜ੍ਹੀ, ਵੱਜਣ ਤੂਤੇ ਨਾਲ ਨਗਾਰਿਆਂ ਦੇ। ਮੇਰੇ ਦਾਤਾ ਜੰਜ ਵਿੱਚ ਏਦਾਂ ਸੌਂਦੇ, ਜਿੱਦਾਂ ਚੰਨ ਸੋਵੇ ਵਿੱਚ ਤਾਰਿਆਂ ਦੇ। ਮੇਰੇ ਦਾਤਾ ਦੇ ਕੇਸਰੀ ਕੱਪੜੇ ਨੇ, ਜੁੱਤੀ ਮੜ੍ਹੀ ਏ ਨਾਲ ਸਿਤਾਰਿਆਂ ਦੇ। ਮੇਰੇ ਦਾਤਾ ਦੀ ਜੰਜ ਵਿੱਚ ਏਦਾਂ ਸੌਂਦੇ, ਜਿਵੇਂ ਚੰਨ ਸੌਂਦਾ ਵਿੱਚ ਤਾਰਿਆਂ ਦੇ। ਅੱਜ ਬਰਾਤ ਗਈ ਹੈ, ਸਿਰ ਤੇ ਸਿਹਰਾ ਲੱਗਿਆ ਹੋਇਆ ਹੈ, ਤੇ ਜਦੋਂ ਸਹੁਰਿਆਂ ਨੇ ਬਰਾਤ ਵੇਖੀ ਨਾ, ਜਿੰਨੇ ਫਕੀਰ ਫੱਕਰ ਮਹਾਂਪੁਰਸ਼ ਇਕੱਠੇ ਕਰਕੇ ਨਾਲੇ ਆ ਗਏ, ਉੱਥੇ ਇੱਕ ਟਿੱਚਰ ਬਣ ਗਈ ਪਿਆਰ ਦੀ, ਪਰਿਵਾਰ ਦੀ ਇੱਕ ਟਿੱਚਰ ਬਣ ਗਈ। ਗੱਲਾਂ ਕੀ ਹੁੰਦੀਆਂ ਨੇ ਉੱਥੇ, ਧਿਆਨ ਦਿਓ। ਨੀ ਆਵੋ ਨੀ ਦੇਖੀਏ ਸੁਲੱਖਣੀ ਦਾ ਪ੍ਰਾਹੁਣਾ, ਇਹੋ ਜਿਹਾ ਦੁਨੀਆ ਤੇ ਦੇਖਿਆ ਨਹੀਂ ਹੋਣਾ, ਇਹੋ ਜਿਹਾ
ਦੁਨੀਆ ਤੇ ਦੇਖਿਆ ਨਹੀਂ ਹੋਣਾ, ਇਹੋ ਜਿਹਾ ਦੁਨੀਆ ਤੇ ਦੇਖਿਆ ਨੀ ਹੋਣਾ।
ਕੇਸਰੀ ਚੋਲਾ ਉਹਦਾ ਗਿੱਟਿਆਂ ਤੇ ਵੱਜਦਾ ਨੀ ਕੋਈ, ਆਇਆ ਨਾ ਬਰਾਤੀ ਉਹਦੇ
ਨਾਲ ਜੱਜਦਾ ਕੋਈ ਆਇਆ ਨਾ ਬਰਾਤੀ ਉਹਦੇ ਨਾਲ ਜੱਜਦਾ ਜੀ ਕੋਈ ਆਇਆ ਨਾ ਬਰਾਤੀ ਉਹਦੇ।
ਕੋਈ ਬਰਾਤੀ ਚੱਜ ਦਾ ਨਹੀਂ ਆਇਆ, ਕੋਈ ਚੱਜ ਦਾ ਬਰਾਤੀ ਨਹੀਂ ਆਇਆ। ਕਹਿੰਦੇ ਸਾਡੀ ਬਰਾਦਰੀ 'ਚ ਬੇਇੱਜ਼ਤੀ ਹੋ ਗਈ, ਬਰਾਦਰੀ 'ਚ ਕੇ ਮੂੰਹ ਦਿਖਾਉਣ ਜੋਗੇ ਇੰਨੇ ਫਕੀਰ ਇਕੱਠੇ ਕਰ ਲਿਆਂਦੇ ਨਾਲ। ਟੀਚਰ ਕਰਦੇ ਹੋ ਤੁਸੀਂ ਵੀ, ਕੱਚੀ ਕੰਧ ਬਣਾਈ ਗਈ, ਬਹਾਲ ਦਿਓ ਕੰਧ ਦੇ ਲਾਗੇ, ਡਿੱਗਣ ਵਾਲੀ ਕੰਧ ਹੈ, ਹੱਥ ਵੀ ਲਾਉਂਦੇ ਧੱਕਾ ਵੀ ਦਿੰਦੇ ਤੇ ਕੰਧ ਡਿੱਗ ਜਾਣੀ ਹੈ। ਕੱਚੀ ਕੰਧ ਦੇ ਕੋਲ ਬੈਠੇ ਮਾਈ ਆਖਣ ਲੱਗੀ, ਏ ਨਾਨਕ, ਇਹ ਕੰਧ ਕਿਤੇ ਡਿੱਗ ਨਾ ਜਾਵੇ ਤੇਰੇ ਤੇ। ਮੇਰੇ ਗੁਰੂ ਨਾਨਕ ਪਾਤਸ਼ਾਹ ਕੰਧ ਨੂੰ ਹੱਥ ਲਾ ਕੇ ਕਹਿੰਦੇ, ਮਾਤਾ, ਜੁਗਾਂ ਜੁਗਾਂ ਸਦੀਆਂ ਸਦੀਆਂ ਤੱਕ ਜਦ ਤੱਕ ਦੁਨੀਆ ਰਹੇਗੀ ਤਦ ਤੱਕ ਇਹ ਕੰਧ ਰਹੇਗੀ,
ਸਤਿ ਸ੍ਰੀ ਅਕਾਲ।
ਉਦੋਂ ਤੱਕ ਇਹ ਕੰਧ ਰਹੇਗੀ। ਅੱਜ ਵੀ ਬਟਾਲੇ ਦੀ ਧਰਤੀ ਤੇ ਉਹ ਕੰਧ ਮੌਜੂਦ ਹੈ। ਉਹ ਸਾਡੇ ਕਰਕੇ ਮੌਜੂਦ ਨਹੀਂ, ਅਸੀਂ ਤਾਂ ਛੱਡੀ ਨਹੀਂ ਸੀ ਮੌਜੂਦ, ਕਿਉਂਕਿ ਸਾਡੇ ਲੋਕਾਂ ਦੇ ਕਰਮਕਾਂਡ ਨਹੀਂ ਛੱਡਦੇ। ਅਸੀਂ ਲੋਕਾਂ ਨੇ ਕੀ ਕੀਤਾ, ਕੰਧ ਦੀ ਮਿੱਟੀ ਲਿਆਉਣੀ ਸ਼ੁਰੂ ਕਰਤੀ। ਉਹ ਕੰਧ ਹੁਣ ਸ਼ੀਸ਼ੇ 'ਚ ਜੜੀ ਹੈ, ਪਹਿਲਾਂ ਸ਼ੀਸ਼ੇ 'ਚ ਨਹੀਂ ਜੜੀ ਸੀ। ਸਾਡੇ ਲੋਕਾਂ ਨੇ ਕੀ ਕੀਤਾ, ਉਂਗਲੀ ਨਾਲ ਖੁਰਚ ਖੁਰਚ ਕੇ ਨਾ ਮਿੱਟੀ ਇੰਨੀ ਕੁ ਇਕੱਠੀ ਕਰਨੀ, ਲਿਫਾਫੇ 'ਚ ਪਾ ਕੇ ਘਰ ਲੈ ਆਉਣੀ, ਬੀਬੀਆਂ ਨੇ ਘਰ ਲਿਆਉਣੀ। ਉਹ ਜੇ ਵੀਰਾਂ ਨੂੰ ਕਿਤੇ ਬਾਜ ਇੱਥੋਂ ਬਾਜ ਫਸਾਏ ਹੁੰਦੇ ਨਾ ਕਈਆਂ ਨੇ ਕੰਨਾਂ 'ਚ ਜੇਬਾਂ 'ਚ ਪਾਏ, ਉਹਨਾਂ ਬਾਜ ਨਾਲ ਰਗੜ ਲੈਣੀ ਕੰਧ, ਉਹ ਮਿੱਟੀ ਇੰਨੀ ਕੁ ਲੈ ਆਉਣੀ। ਉਹ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਚਿਆ ਜੇ ਇਹ ਹਾਲਾਤ ਰਹੇ ਨਾ, ਇਹਨਾਂ ਲੋਕਾਂ ਨੇ ਬਾਬੇ ਨਾਨਕ ਦਾ ਬਚਨ ਵੀ ਝੂਠਾ ਪਾ ਦੇਣਾ। ਅਸੀਂ ਪਾ ਦੇਣਾ ਸੀ ਝੂਠਾ ਬਚਨ ਵੀ ਜਦ ਤੱਕ ਸਦੀ ਰਹੇਗੀ ਉਦੋਂ ਤੱਕ ਸਦੀਆਂ ਤੱਕ ਇਹ ਕੰਧ ਰਹੇਗੀ। ਪਰ ਅਸੀਂ ਤਾਂ ਕੰਧ ਘਰਾਂ ਨੂੰ ਲੈ ਆਉਣੀ ਸੀ ਸਾਰਿਆਂ ਨੇ, ਅੱਧਿਆਂ ਨੇ ਤਾਂ ਲਿਆਂਦੀ, ਉਹ ਕੰਧ ਅੱਧੀ ਰਹਿ ਗਈ ਉੱਥੇ। ਉਹਨਾਂ ਨੇ ਸ਼ੀਸ਼ੇ 'ਚ ਹੀ ਮੜਤੀ ਵੀ ਯਾਦਗਾਰੀ ਤਾਂ ਰਹਿ ਜਾਵੇ। ਉਹ ਸ਼ੀਸ਼ੇ 'ਚ ਮੜੀ ਹੋਈ ਹੈ ਕੰਧ, ਅੱਜ ਵੀ ਦਰਸ਼ਨ ਕਰਦੇ ਹਾਂ ਅਸੀਂ। ਆ ਪਿਛਲੀ 10 ਤਰੀਕ ਨੂੰ ਮਹਾਰਾਜ ਦਾ ਵਿਆਹ ਲੰਘਿਆ ਗੁਰੂ ਨਾਨਕ ਪਾਤਸ਼ਾਹ ਦਾ, ਤੇ ਉੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਅੱਜ ਵੀ ਵਿਆਹ ਕਾਰਡ ਵੰਡੇ ਜਾਂਦੇ ਨੇ, ਮਠਾਈਆਂ ਨਿਕਲਦੀਆਂ ਨੇ। ਅੱਜ ਵੀ ਪਿਆਰਿਓ ਬਾਬੇ ਨਾਨਕ ਦੀ ਬਰਾਤ ਆਉਂਦੀ ਹੈ।
ਉਹ ਆਨੰਦ, ਉਹ ਪੁਰਬ ਦੇਖਣ ਵਾਲਾ ਹੁੰਦਾ। ਸਾਨੂੰ ਤਾਂ ਘਰਾਂ ਦੇ ਡੰਗਰ ਵੱਛੇ ਨਹੀਂ ਛੱਡਦੇ। ਬਸ ਡੰਗਰ ਜੇ ਅਸੀਂ ਚੱਲ ਗਏ ਤੇ ਡੰਗਰਾਂ ਦਾ ਕੌਣ ਧਿਆਨ ਰੱਖੂ? ਮਾਫੀ ਦਿਓ, ਦੁਨੀਆ ਤੇ ਬਾਰ-ਬਾਰ ਨਹੀਂ ਆਉਣਾ। ਜਿਹੜੇ ਨਿਰੰਕਾਰ ਨੇ ਭੇਜਿਆ, ਜਿਹੜੇ ਨਿਰੰਕਾਰ ਕਰਕੇ ਆਏ ਆ, ਜੇ ਉਹਦੇ ਅਸੀਂ ਹਰ ਇੱਕ ਸਮਾਗਮ ਪ੍ਰੋਗਰਾਮ 'ਚ ਨਹੀਂ ਨਾ ਪਹੁੰਚ ਸਕੇ, ਸਾਡਾ ਆਇਆ ਵੀ ਧਰੇਗੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜ਼ਿੰਦਗੀ 'ਚ ਜ਼ਰੂਰ ਕਦੇ ਸਬੱਬ ਬਣਾਇਓ। ਉਹ ਬਾਬੇ ਨਾਨਕ ਦਾ ਅੱਖੀ ਵਿਆਹ ਅੱਜ ਵੀ ਦੇਖ ਕੇ ਆਏ। ਪਾਲਕੀ ਸਾਹਿਬ ਦੇ ਰੂਪ 'ਚ ਗੁਰੂ ਨਾਨਕ ਪਾਤਸ਼ਾਹ ਅੱਜ ਵੀ ਉਹ ਸੱਜ ਕੇ ਆਉਂਦੇ ਐ। ਜਦੋਂ ਗਏ ਉਹ ਕਹਿੰਦੇ, ਆਓ ਨੀ ਦੇਖੀਏ ਸੁਲੱਖਣੀ ਦਾ ਪ੍ਰਾਹੁਣਾ, ਨੀ ਇਹੋ ਜਿਹਾ ਦੁਨੀਆ ਤੇ ਦੇਖਿਆ ਨਹੀਂ ਹੋਣਾ।
ਦੇਖਿਆ ਨਹੀਂ ਹੋਣਾ,
ਕੇਸਰੀ ਚੋਲਾ ਉਹਦਾ ਗਿੱਟਿਆਂ ਤੇ ਵੱਜਦਾ, ਕੋਈ ਆਇਆ ਨਾ ਬਰਾਤੀ ਉਹਦੇ ਨਾਲ ਚੱਜਦਾ, ਕੋਈ ਵੀ ਨਹੀਂ ਚੱਜਦਾ ਆਇਆ।
ਨਾਲ
ਜਿੰਨੇ ਸਾਧੂ ਫਕੀਰ ਫੱਕਰ ਸਾਰੇ ਇਕੱਠੇ ਹੋ ਕੇ ਆ ਗਏ। ਉਹ ਫਿਰ ਜਦੋਂ ਮੇਰੇ ਸਾਹਿਬ ਦੀਆਂ ਵਡਿਆਈਆਂ ਦੱਸਣ ਵਾਲਿਆਂ ਨੇ ਦੱਸਿਆ, ਉਹ ਕਹਿੰਦੇ, ਕਮਲਿਓ, ਜਿਹੜੇ ਤੁਹਾਡੇ ਘਰ ਜਵਾਈ ਆਇਆ ਨਾ, ਤੁਹਾਡਾ ਪ੍ਰਾਹੁਣਾ, ਇਹ ਕੋਈ ਆਮ ਨਹੀਂ ਹੈ, ਇਹ ਆਮ ਨਹੀਂ ਹੈ, ਇਹ ਉਹ ਹੈ ਜਿਹਨੂੰ ਸੱਪ ਨੇ ਸਿਰ ਤੇ ਛਾਂ ਕੀਤੀ, ਇਹ ਉਹ ਹੈ ਜਿਹਨੇ ਭੁੱਖੇ ਸਾਧੂਆਂ ਨੂੰ ਲੰਗਰ ਲਾਇਆ, ਇਹ ਉਹ ਹੈ ਪਾਂਧੇ ਕੋਲ ਪੜਨ ਗਿਆ ਸੀ, ਪਾਂਧੇ ਨੂੰ ਆਪ ਪੜ੍ਹਾ ਕੇ ਆ ਗਿਆ। ਗੱਜ ਕੇ ਬੋਲੋ ਸਤਨਾਮ ਇਹਨੂੰ ਆਮ ਨਾ ਸਮਝਿਓ।
ਸ੍ਰੀ ਵਾਹਿਗੁਰੂ ਜੀ।
ਫਿਰ ਕਰਮ ਜਾਗੇ ਕਿਤੇ ਅੱਖ ਖੁੱਲੀ, ਤ੍ਰੈ ਨੇਤਰ ਖੁੱਲਿਆ, ਪਤਾ ਲੱਗਿਆ ਕੌਣ ਹੈ ਇਹ। ਉੱਥੇ ਫਿਰ ਬਚਨ ਚੱਲਿਆ, ਪਿਆਰ ਨਾਲ ਪੜ੍ਹ ਲਿਓ ਘੋੜੀ ਮਹਾਰਾਜ ਦੇ ਵਿਆਹ ਦੀ, ਕੋਈ ਰਸਨਾ ਵਾਂਝੀ ਨਾ ਰਵੇ। ਫਿਰ ਆਪਾਂ ਸਮਾਪਤੀ ਵੱਲ ਆਈਏ। ਸਾਡੇ ਤਾਂ ਵੇੜੇ ਜੰਜ ਨਾਨਕ ਦੀ ਆਈ ਆ, ਸਾਡੇ ਤਾਂ ਵੇੜੇ ਜੰਜ ਨਾਨਕ ਦੀ ਆਈ ਆ, ਤਾਂ ਲੱਗਦਾ ਦੇਖੋ ਰੂਪ ਇਲਾਹੀਆ,
ਸਾਡਾ ਮੁੰਡਾ ਤਾਂ ਲੱਗਦਾ ਵੇਖੋ ਰੂਪ ਇਲਾਹੀਆ,
ਮੁਖ ਤਾਂ ਡਿਠਾ ਅਸਾਂ ਨਹੀਂ, ਮੁਖ ਤਾਂ ਡਿਠਾ ਅਸਾਂ ਨਹੀਂ ਵੇ ਲਾੜਿਆ, ਸ਼ੇਰਾ ਹਟਾ ਕੇ ਜਰਾ ਬਈ
ਵੇ ਲਾੜਿਆ, ਚਿਹਰਾ ਹਟਾ ਕੇ ਜਰਾ ਬਈ, ਵੇ ਲਾੜਿਆ, ਚਿਹਰਾ ਹਟਾ ਕੇ ਜਰਾ ਬਈ।
ਅਸਾਂ ਤਾਂ ਸੁਣਿਆ ਆਇਆ ਪਾਂਧੇ ਨੂੰ ਪੜ੍ਹਾ ਕੇ, ਅਸਾਂ ਤਾਂ ਸੁਣਿਆ ਆਇਆ ਪਾਂਧੇ ਨੂੰ ਪੜ੍ਹਾ ਕੇ, ਅਸਾਂ ਤਾਂ
ਸੁਣਿਆ ਆਇਆ ਪਾਂਧੇ ਨੂੰ ਪੜ੍ਹਾ ਕੇ, ਅਸਾਂ ਤਾਂ ਸੁਣਿਆ ਆਇਆ ਪਾਂਧੇ ਨੂੰ ਪੜ੍ਹਾ ਕੇ।
ਚੁੱਪ ਕਰ ਗਿਆ ਸਾਡੇ ਕੋਲ ਆ ਕੇ, ਚੁੱਪ ਕਰ ਗਿਆ ਸਾਡੇ ਕੋਲ ਆ ਕੇ।
ਚੁੱਪ ਕਰ ਗਿਆ ਸਾਡੇ ਕੋਲ ਆ ਕੇ, ਚੁੱਪ ਕਰ ਗਿਆ ਸਾਡੇ ਕੋਲ ਆ ਕੇ।
ਗੱਲ ਕੋਈ ਆਉਂਦੀ ਨਹੀਂ, ਗੱਲ ਕੋਈ ਆਉਂਦੀ ਨਹੀਂ ਵੇ ਲਾੜਿਆ, ਸ਼ੇਰਾ
ਹਟਾ ਕੇ ਜਰਾ ਵਈ ਵੇ ਲਾੜਿਆ, ਸ਼ੇਰਾ ਹਟਾ ਕੇ ਜਰਾ ਵਈ ਵੇ ਲਾੜਿਆ, ਸ਼ੇਰਾ ਹਟਾ ਕੇ ਜਰਾ ਵਈ।
ਓ ਅਸਾਂ ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ, ਅਸਾਂ ਤਾਂ ਸੁਣਿਆ ਮੁੰਡਾ
ਬਣਿਆ ਵਪਾਰੀ ਏ, ਅਸਾਂ ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ।
ਰਸਦ ਖਵਾ ਕੇ ਆਇਆ ਭੁੱਖੇ ਸਾਧੂਆਂ ਨੂੰ ਸਾਰੀ ਏ,
ਰਸਦ ਖਵਾ ਕੇ ਆਇਆ ਭੁੱਖੇ ਸਾਧੂਆਂ ਨੂੰ ਸਾਰੀ ਏ।
ਦਾਨੀਆਂ ਕਰੇ ਵੇ ਲਾੜਿਆ,
ਸ਼ੇਰਾ ਹਟਾ ਕੇ ਜਰਾ ਵਈ ਵੇ ਲਾੜਿਆ, ਸ਼ੇਰਾ ਹਟਾ ਕੇ ਜਰਾ ਬਈ।
ਓ ਅਸਾਂ ਤਾਂ ਸੁਣਿਆ ਇਹਦੇ ਨਾਗ ਵੀ ਯਾਰ ਨੇ,
ਅਸਾਂ ਤਾਂ ਸੁਣਿਆ ਇਹਦੇ ਨਾਗ ਵੀ ਯਾਰ ਨੇ।
ਅਸਾਂ ਤਾਂ ਸੁਣਿਆ ਇਹਦੇ ਨਾਗ ਵੀ ਯਾਰ ਨੇ,
ਅਸਾਂ ਤਾਂ ਸੁਣਿਆ ਇਹਦੇ ਨਾਗ ਵੀ ਯਾਰ ਨੇ।
ਕਰਦੇ ਨੇ ਛਾਵਾਂ ਸਿਰ ਤੇ ਫਨ ਖਿਲਾਰ ਕੇ,
ਕਰਦੇ ਨੇ ਛਾਵਾਂ ਸਿਰ ਤੇ ਫਨ ਖਿਲਾਰ ਕੇ।
ਜਾਦੂਗਰਾਂ ਤੋਂ ਘੱਟ ਨਹੀਂ ਵੇ ਲਾੜਿਆ,
ਸ਼ੇਰਾ ਹਟਾ ਕੇ ਜਰਾ ਬਈ ਵੇ ਲਾੜਿਆ, ਸ਼ੇਰਾ ਹਟਾ ਕੇ ਜਰਾ ਬਈ।
ਓ ਅਸਾਂ ਤਾਂ ਸੁਣਿਆ ਇਹਦੇ ਸਾਧ ਵੀ ਯਾਰ ਨੇ, ਅਸਾਂ ਤਾਂ ਸੁਣਿਆ ਇਹਦੇ
ਸਾਧ ਵੀ ਯਾਰ ਨੇ, ਅਸਾਂ ਤਾਂ ਸੁਣਿਆ ਇਹਦੇ ਸਾਧ ਵੀ ਯਾਰ ਨੇ।
ਆਏ ਨੇ ਦੇਖੋ ਇੱਥੇ ਜਟਾਂ ਖਿਲਾਰ ਕੇ, ਆਏ ਨੇ ਦੇਖੋ ਇੱਥੇ
ਜਟਾਂ ਖਿਲਾਰ ਕੇ।
ਸਾਧੂਆਂ ਤੋਂ ਘੱਟ ਨਹੀਂ ਵੇ ਲਾੜਿਆ।
ਸੇਹਰਾ ਹਟਾ ਕੇ ਜਰਾ ਬਈ ਵੇ ਲਾੜਿਆ, ਸੇਹਰਾ ਹਟਾ ਕੇ ਜਰਾ ਬਈ।
ਅਸਾਂ ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ, ਅਸਾਂ ਤਾਂ ਸੁਣਿਆ ਮੁੰਡਾ
ਬਣਿਆ ਵਪਾਰੀ ਏ। ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ।
ਰਸਦ ਖਵਾ ਕੇ ਆਇਆ ਭੁੱਖੇ ਸਾਧੂਆਂ ਨੂੰ ਸਾਰੀ ਏ, ਰਸਦ
ਖਵਾ ਕੇ ਆਇਆ ਭੁੱਖੇ
ਸਾਧੂਆਂ ਨੂੰ ਸਾਰੀ ਏ।
ਦਾਨੀਆਂ ਤੋਂ ਘੱਟ ਨਹੀਂ ਵੇ ਲਾੜਿਆ।
ਸੇਹਰਾ ਹਟਾ ਕੇ ਜਰਾ ਬਈ ਵੇ ਲਾੜਿਆ, ਸੇਹਰਾ ਹਟਾ ਕੇ ਜਰਾ ਬਈ।
ਅਸਾਂ ਤਾਂ ਸੁਣਿਆ ਮੁੰਡਾ ਰੂਪ ਕਰਤਾਰ ਦਾ, ਅਸਾਂ ਤਾਂ ਸੁਣਿਆ ਮੁੰਡਾ
ਰੂਪ ਕਰਤਾਰ ਦਾ, ਅਸਾਂ ਤਾਂ ਸੁਣਿਆ ਮੁੰਡਾ ਰੂਪ ਕਰਤਾਰ ਦਾ।
ਕਾਲੀਆਂ ਬੂਰੀਆਂ ਮੱਝੀਆਂ ਚਾਰਦਾ,
ਕਾਲੀਆਂ ਬੂਰੀਆਂ ਮੱਝੀਆਂ ਚਾਰਦਾ।
ਆਪ ਤੇ ਸੁੱਤਾ ਖੇਤ ਲੋਕਾਂ ਦੇ ਉਜਾੜਦਾ।
ਆਪ ਤੇ ਸੁੱਤਾ ਖੇਤ ਲੋਕਾਂ ਦੇ ਉਜਾੜਦਾ।
ਪਿਤਾ ਨੂੰ ਉਲਾਮੇ ਆਉਂਦੇ ਕਈ ਵੇ ਲਾੜਿਆ।
ਸੇਹਰਾ ਹਟਾ ਕੇ ਜਰਾ ਬਈ ਵੇ ਲਾੜਿਆ, ਸੇਹਰਾ ਹਟਾ ਕੇ ਜਰਾ ਬਈ।
ਅਸਾਂ ਤੇ ਸੁਣਿਆ ਮੁੰਡਾ ਬਣਿਆ ਵਪਾਰੀ ਏ, ਰਸਦ ਖਵਾ ਕੇ ਆਇਆ ਭੁੱਖੇ
ਸਾਧੂਆਂ ਨੂੰ ਸਾਰੀ ਏ।
ਸਾਧੂਆਂ ਨੂੰ ਸਾਰੀ ਏ, ਦਾਨੀਆਂ ਤੋਂ ਘੱਟ ਇਹ ਨਹੀਂ।
ਨਹੀਂ।
ਵੇ ਲਾੜਿਆ, ਸੇਹਰਾ ਹਟਾ ਕੇ ਜਰਾ
ਬਈ।